ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਨਾ, ਇਹਦੇ ਵਿੱਚ ਆਪਾਂ ਸੁਪਰਸੀਡਰ ਦੀ ਗੱਲ ਕਰਨੀ ਆ ਵੀ ਕਿਹੜੇ ਬੰਦੇ ਨੂੰ ਸੁਪਰਸੀਡਰ ਲੈਣਾ ਚਾਹੀਦਾ, ਕਿਹੜੇ ਬੰਦੇ ਨੂੰ ਨਹੀਂ ਲੈਣਾ ਚਾਹੀਦਾ। ਕਿਉਂ ਆਪਣੇ ਹੁਣ ਗੱਲ ਕੀ ਆ ਵੀ ਸਾਰੇ ਹੀ ਸੁਪਰਸੀਡਰ ਲਈ ਜਾਂਦੇ ਆ। ਤਾਂ ਮੈਂ ਇਹ ਵੀਡੀਓ ਤਾਂ ਬਣਾਉਣ ਲੱਗਾ, ਤੁਹਾਨੂੰ ਸੱਚੀ ਗੱਲ ਦੱਸਾਂ, ਕਿਉਂਕਿ ਅਸੀਂ ਹੁਣ ਸਮਾਨ ਵੇਚਦੇ ਹਾਂ, ਵੇਚਦੇ ਕਰਕੇ ਹੈ ਨਾ ਕਈ ਵਾਰੀ ਬੰਦੇ ਤੁਹਾਡੇ ਕੋਲ ਇੱਦਾਂ ਦੇ ਆ ਜਾਂਦੇ ਆ ਜਿਹੜੇ ਮਜਬੂਰ ਹੁੰਦੇ ਆ, ਮਜਬੂਰੀ ਦੇ ਵਿੱਚ ਕਾਫੀ ਵਾਰੀ ਆਉਂਦੇ ਆ। ਜਦੋਂ ਆਪਾਂ ਕੋਈ ਕੰਮ ਖੋਲ੍ਹ ਕੇ ਬੈਠੇ ਹਾਂ ਤਾਂ ਵੇਚਣ ਨੂੰ ਹੀ ਬੈਠੇ ਹਾਂ, ਪਰ ਮੈਂ ਕਹਿੰਦਾ ਹੁੰਦਾ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਜਿੱਦਾਂ ਹੁਣ ਮੈਂ ਵੀਡੀਓ ਬਣਾਉਂਦਾ, ਇਹਦੇ ਨਾਲ ਜਿਨ੍ਹਾਂ ਨੇ ਲੈਣਾ ਉਹਨੇ ਲੈਣਾ ਹੀ ਆ ਯਾਰ, ਮੇਰੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ, ਸ਼ਾਇਦ ਕੁਛ ਸਮਝ ਜਾਣ, ਕਿਉਂਕਿ ਜਿਹਨਾਂ ਨੂੰ ਤਾਂ ਲੋੜ ਹੈ ਉਹਨੇ ਤਾਂ ਲੈਣੇ ਹੀ ਲੈਣੇ ਆ, ਇਹ ਤਾਂ ਐਡੀ ਗੱਲ ਨਹੀਂ ਹੈਗੀ। ਅਤੇ ਜਿਹਨੂੰ ਨਹੀਂ ਲੋੜ ਹੈਗੀ ਉਹਨਾਂ 'ਚੋਂ ਕੁਛ ਵੀ ਸਮਝ ਜਾਣ, ਕੋਈ ਗੱਲ ਨਹੀਂ, ਮੈਨੂੰ ਰੱਬ ਨੇ ਦੂਏ ਪਾਸਿਓਂ ਦੇ ਦੇਣਾ, ਕਿਸੇ ਪਾਸਿਓਂ ਦੇਖ ਲਈ, ਉਹ ਮੇਰੇ ਹਿੱਸੇ ਦਾ ਜੋ ਰੱਖਿਆ ਰੱਬ ਨੇ ਉਹ ਮੈਨੂੰ ਦੇ ਹੀ ਦੇਣਾ। ਉਹ ਮੈਨੂੰ ਜਿਹੜਾ ਮੇਰੇ ਹਿੱਸੇ 'ਚ ਲਿਖ ਦਿੱਤਾ ਹੈ ਨਾ, ਉਹ ਹੋਰ ਪਾਸੇ ਜਾ ਹੀ ਨਹੀਂ ਸਕਦਾ, ਉਹ ਆਉਣਾ ਤਾਂ ਮੇਰੇ ਖਾਤੇ 'ਚ ਹੀ ਆ, ਕਿੱਧਰੋਂ ਹੋਰ ਪਾਸਿਓਂ ਆ ਜਾਊਗਾ। ਅੱਜ ਫਿਰ ਮੇਰੇ ਕੋਲ ਬੰਦੇ ਆਏ, ਉਹ ਆ ਕੇ ਬਜ਼ੁਰਗ ਸੀਗਾ, ਨਾਲ ਉਹਦਾ ਮੁੰਡਾ ਸੀਗਾ। ਅੱਗੇ ਵੀ ਕਾਫੀ ਵਾਰ ਜਿੰਨੀ ਕੁ ਵਾਰ ਇਹ ਕੰਮ ਹੁੰਦਾ ਨਾ, ਉਸ ਵੇਲੇ ਹਮੇਸ਼ਾ ਬਜ਼ੁਰਗ ਦੇ ਨਾਲ ਮੁੰਡਾ ਦੋ ਹੀ ਜਣੇ ਹੁੰਦੇ ਆ ਜ਼ਿਆਦਾਤਰ, ਕਿਉਂਕਿ ਜਿਸ ਬੰਦੇ ਜਿਹੜਾ ਹੈ ਨਾ ਪੈਸੇ ਵਾਲਾ ਸਰੱਗੀ ਵਾਲਾ ਹੁੰਦਾ ਬੰਦਾ, ਉਹਨੇ ਕੋਈ ਪਰਦੇ ਨਾਲ ਗੱਲ ਨਹੀਂ ਕਰਨੀ ਹੁੰਦੀ। ਉਹ ਨਾਲ ਭਾਵੇਂ ਪਿੰਡ ਦਾ ਕੋਈ ਲੈ ਆਵੇ, ਚਾਰ ਬੰਦੇ ਲੈ ਆਵੇ ਹੈ ਨਾ, ਜਾਂ ਕੋਈ ਮਤਲਬ ਉਹ ਵੱਖਰੀ ਗੱਲ ਹੁੰਦੀ, ਪਰ ਜਿਹੜਾ ਕੋਈ ਥੋੜ੍ਹਾ ਤੰਗੀ ਦਾ ਮਾਰਿਆ ਹੁੰਦਾ, ਉਹ ਚਾਹੁੰਦਾ ਨਹੀਂ ਹੁੰਦਾ ਵੀ ਸਾਡੀ ਗੱਲ ਬਾਹਰ ਨਿਕਲੇ। ਅਤੇ ਉਹ ਜ਼ਿਆਦਾਤਰ ਬੰਦੇ ਹਮੇਸ਼ਾ ਇੱਦਾਂ ਆਉਂਦੇ ਹੁੰਦੇ, ਪੇ ਪੁੱਤ ਆਉਂਦੇ ਹੁੰਦੇ ਹਮੇਸ਼ਾ, ਜਿਨ੍ਹਾਂ ਨੇ ਕੋਈ ਪਰਦੇ ਨਾਲ ਗੱਲ ਕਰਨੀ ਹੁੰਦੀ ਆ। ਵੈਸੇ ਇਹਦੇ ਵਿੱਚ ਕੋਈ ਪਰਦੇ ਵਾਲੀ ਗੱਲ ਵੀ ਹੈ ਨਹੀਂ ਗੀ, ਪਰ ਫਿਰ ਵੀ ਕਈ ਬੰਦੇ ਸੋਚਦੇ ਆ, ਹਰ ਕੋਈ ਸੋਚਦਾ ਇੱਦਾਂ। ਅਤੇ ਬਜ਼ੁਰਗ ਮੈਨੂੰ ਆ ਕੇ ਕਹਿੰਦੇ ਵੀ ਆਪਾਂ ਸੁਪਰਸੀਡਰ ਲੈਣਾ ਵੀ, ਅਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਮਿਲ ਜੂਗਾ ਹੈ ਨਾ। ਤਾਂ ਕਹਿੰਦੇ 8 ਫੁੱਟ ਦਾ। ਮੈਂ ਕਿਹਾ tractor ਤੁਹਾਡੇ ਕੋਲ ਕਿਹੜਾ ਆ? ਕਹਿੰਦੇ ਜੀ 475 ਮਹਿੰਦਰਾ। ਮੈਂ ਕਿਹਾ ਜੀ 475 ਮਹਿੰਦਰੇ ਨੇ ਤਾਂ ਨਹੀਂ 8 ਫੁੱਟ ਦਾ ਖਿੱਚਣਾ। ਅਤੇ ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਅਸੀਂ ਹੁਣ tractor ਵੀ ਬਦਲ ਲੈਣਾ, ਵੀ tractor ਅਸੀਂ ਬੜਾ ਲੈ ਲੈਣਾ, ਇਹ ਦੇ ਦੇਣਾ ਹੈ ਨਾਲ। ਅਤੇ ਉਹ ਮੈਨੂੰ ਕਹਿੰਦੇ ਵੀ ਉਧਾਰ ਹੋ ਜਾਊਗਾ। ਮੈਂ ਕਿਹਾ ਜੀ ਮੈਂ ਉਧਾਰ ਨਹੀਂ ਕਰਦਾ, ਅਤੇ ਪਹਿਲਾਂ ਮੈਂ ਕਰ ਲੈਂਦਾ ਸੀਗਾ, ਹੁਣ ਮੈਂ ਸੱਚੀ ਨਹੀਂ ਕਰਦਾ, ਕਿਉਂ ਕੁਛ ਬੰਦਿਆਂ ਨੇ ਮੈਨੂੰ ਖਰਾਬ ਕੀਤਾ। ਅਸਲ 'ਚ ਨਾ ਕੁਛ ਬੰਦੇ ਜਿਨ੍ਹਾਂ ਨੂੰ ਅਸੀਂ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਆਪਾਂ ਮਾਤੜ ਸਮਝ ਕੇ ਨਾ ਵਿੱਚ ਜਿਹੜੇ ਆਪਾਂ ਜਦੋਂ ਕਿਸੇ ਨਾਲ ਉਧਾਰ ਕਰਦੇ ਹਾਂ, ਵਿੱਚ ਕੋਈ ਨਾ ਕੋਈ ਬੰਦਾ ਜ਼ਰੂਰ ਆਪਣਾ ਹੁੰਦਾ ਆ ਵਾਕਫ, ਅਤੇ ਉਹਦੇ ਕਹਿਣ 'ਤੇ ਅਗਲਾ ਜਦੋਂ ਵਾਕਫ ਬੰਦਾ ਹੁੰਦਾ, ਅਗਲਾ ਆ ਕੇ ਕਹਿੰਦਾ ਮਾਤੜ ਬੰਦੇ ਆ ਵੀ ਆਪਣਾ ਚਲੋ ਕੋਈ ਗੱਲ ਨਹੀਂ ਹੈ ਨਾ, ਆਪਾਂ ਵੀ ਇਹ ਸੋਚੀਦਾ ਵੀ ਚਲੋ ਠੀਕ ਹੈ ਕੋਈ ਨਹੀਂ ਕਿਸੇ ਦੀ। ਪਰ ਕੁਛ ਕੁ ਜਿਹੜੇ ਮਾਤੜ ਆ ਉਹਨੇ ਬਹੁਤ ਖਰਾਬ ਕੀਤਾ। ਜਦੋਂ ਮੈਂ ਦੁਕਾਨ ਪਾਈ ਸੀ ਉਸ ਵੇਲੇ ਮੈਂ ਇਹ ਕਹਿੰਦਾ ਹੁੰਦਾ ਸੀਗਾ, ਮੈਂ ਕਿਹਾ ਦੁਕਾਨਦਾਰ ਜਾਂ ਰੁੱਖੇ ਜਿਹੇ ਸੁਭਾਅ ਦੇ ਹੁੰਦੇ, ਇਹ ਪਤਾ ਨਹੀਂ ਕਾਹਤੇ ਹੈ ਨਾ ਵੀ ਖੁਸ਼ਕ ਜਿਹੇ ਹੁੰਦੇ ਜ਼ਿਆਦਾਤਰ। ਪਰ ਹੌਲੀ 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 ਨਾ ਖੁਸ਼ਕ ਹੋ ਹੀ ਜਾਂਦਾ ਬੰਦਾ। ਫਿਰ ਮੈਨੂੰ ਫੇਰ ਪਤਾ ਲੱਗਾ ਵੀ ਖੁਸ਼ਕ ਕਾਹਤੇ ਹੁੰਦੇ ਆ। ਖੁਸ਼ਕ ਬੰਦਾ ਹੁੰਦਾ ਨਹੀਂ, ਪਰ ਕੁਛ ਬੰਦਿਆਂ ਨੇ ਸਿਖਾ ਦਿੱਤਾ ਵੀ ਸਾਰਿਆਂ ਨਾਲ ਘੁਲਣਾ ਮਿਲਣਾ ਵੀ ਨਹੀਂ ਚੰਗਾ ਹੁੰਦਾ।
ਚਲੋ ਆਪਾਂ ਮੇਨ ਗੱਲ ਕਰਦੇ ਹਾਂ। ਅਤੇ ਫਿਰ ਉਹ ਕਹਿੰਦੇ ਵੀ ਬਜ਼ੁਰਗ ਕਹਿੰਦਾ ਵੀ ਲੋਨ ਹੋ ਜਾਊਗਾ ਸੁਪਰਸੀਡਰ 'ਤੇ। ਅਤੇ ਮੈਂ ਕਿਹਾ ਹਾਂਜੀ, ਲੋਨ ਤੁਹਾਡਾ ਤਾਂ ਹੋ ਹੀ ਜਾਣਾ, ਕਿਉਂਕਿ ਤੁਸੀਂ ਤਾਂ tractor ਵੀ ਲੈਣਾ ਆ, ਕਿਉਂਕਿ ਅੱਗੇ ਇਕੱਲੇ ਸੰਦ 'ਤੇ ਵੀ ਕਰ ਦਿੰਦੀਆਂ ਸੀ ਬੈਂਕਾਂ ਲੋਨ, ਪਰ ਹੁਣ ਇਹਨੇ ਪਿਛਲੇ ਕੁ ਸਾਲ ਤੋਂ ਕਰਤਾ ਵੀ ਚਾਰ ਸੰਦ ਹੋਊਗੇ ਤਾਂ ਲੋਨ ਕਰਦੇ ਆ। ਉਹਦੇ ਵਿੱਚ ਫਿਰ ਮੰਨ ਲਾ ਜਿੱਦਾਂ ਹੁਣ ਇਹਨੇ ਤਾਂ ਇੱਕ tractor ਲੈਣਾ ਸੀ, ਇੱਕ ਸੁਪਰਸੀਡਰ ਲੈਣਾ ਸੀ, ਫਿਰ tractor ਦੇ ਨਾਲ ਫਾਲੇ ਤਾਂ ਲੈਂਦੇ ਹੀ, ਨਾਲ ਇੱਕ ਅੱਧੀ ਹੋਰ ਜਿੰਦਾ ਜੁੰਦਾ ਕੁਛ ਵੀ ਪਾ ਕੇ ਚਾਰ ਇਹਨਾਂ ਦਾ ਲੋਨ ਹੋ ਜਾਣਾ ਸੀਗਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਤਾਂ ਐਡੀ ਲੋਨ ਦੀ ਦਿੱਕਤ ਨਹੀਂ ਆਉਣੀ, ਪਰ ਸਿੰਗਲ ਦਾ ਹੁਣ ਘੱਟ ਕਰਦੇ ਆ। ਅਤੇ ਮੈਂ ਕਿਹਾ ਚਲੋ, ਮੈਂ ਕਰਦੇ ਰਹੇ, ਮੈਂ ਗੱਲ ਗੁੱਲ ਕੀਤੀ, ਰੇਟ ਮੁਕਾ ਲਿਆ, ਸਾਰਾ ਕੁਛ ਹੋ ਗਿਆ ਹੈ ਨਾ। ਮੇਰੇ ਦਿਮਾਗ 'ਚ ਫਿਰ ਦੇਖੋ ਕਹਿੰਦੇ ਲਾਗੀ ਨੇ ਤਾਂ ਲਾਗ ਲੈਣਾ, ਭਾਵੇਂ ਜਾਂਦੀ ਰੰਡੀ ਹੋ ਜਾਵੇ ਹੈ ਨਾ। ਪਰ ਫਿਰ ਵੀ ਪਤਾ ਨਹੀਂ ਸਾਤੋਂ ਅੱਜ ਤੱਕ ਮੈਨੂੰ 10 ਸਾਲ ਹੋ ਗਏ, 11 ਸਾਲ ਹੋ ਗਏ, ਮੇਰੇ ਤੋਂ ਦੁਕਾਨਦਾਰ ਬਣੇ ਨਹੀਂ ਹੋਇਆ। ਮੈਂ ਕਿਹਾ ਜੀ ਤੁਸੀਂ ਖੇਤੀ ਕਿੰਨੇ ਖੇਤਾਂ ਦੀ ਕਰਦੇ ਆ? ਅਤੇ ਬਜ਼ੁਰਗ ਕਹਿੰਦਾ ਵੀ 20 ਕੁ ਖੇਤਾਂ ਦੀ, 20 ਕੁ ਖੇਤ ਅਸੀਂ ਕਣਕ ਦੇ ਬੀਜੀ ਦੇ ਆ। ਮੈਂ ਕਿਹਾ ਜੀ ਤੁਸੀਂ ਕਹਿੰਦੇ ਵੀ tractor ਵੀ ਲੈਣਾ ਹੁਣ ਅਸੀਂ ਵੀ ਆਹ ਸੁਪਰਸੀਡਰ ਵੀ, ਵੀ ਤੁਹਾਡੀ 20 ਖੇਤਾਂ ਦੀ ਖੇਤੀ ਆ ਹੈ ਨਾ? ਕਹਿੰਦੇ ਹਾਂਜੀ ਹੈ ਨਾ। ਮੈਂ ਗੁੱਸਾ ਵੀ ਨਾ ਕਰ ਲਿਓ, ਮੈਂ ਕਈ ਵਾਰੀ ਬੰਦਾ ਘਰੋਂ ਆਪਣੇ ਹੈ ਨਾ ਸੋਚ ਕੇ ਆਉਂਦਾ ਵੀ ਆਪਾਂ ਲੈਣਾ ਹੀ ਆ ਹੈ ਨਾ, ਮੈਂ ਮੂਹਰੇ ਤੁਹਾਨੂੰ ਐਵੇਂ ਕਹਿ ਦੇਵਾਂ ਵੀ ਨਾ ਲਓ। ਮੈਂ ਤੁਸੀਂ ਸੁਪਰਸੀਡਰ 'ਤੇ ਵੀ ਲੋਨ ਕਰਾਉਣਾ ਕਹਿੰਦੇ ਆ ਹੈ ਨਾ, ਵੀ tractor ਵੀ ਇਹਦਾ ਮਤਲਬ ਤੁਸੀਂ ਲੋਨ 'ਤੇ ਹੀ ਲੈਣਾ ਹੋਣਾ। ਕਹਿੰਦਾ ਹਾਂ ਪੁੱਤਰਾ, ਲੋਨ 'ਤੇ ਹੀ ਲੈਣਾ ਹੈ ਨਾ। ਬਜ਼ੁਰਗ ਕਹਿੰਦਾ, ਸਾਈ ਵੀ ਫੜਾਤੀ ਉਹਨੇ ਮੈਨੂੰ, 10,000 ਰੁਪਇਆ ਸਾਈ ਵੀ ਫੜਾਤੀ। ਅਤੇ ਮੈਂ ਕਿਹਾ ਵੀ ਤੁਹਾਨੂੰ ਮੈਂ ਇੱਕ ਗੱਲ ਕਹਾਂ ਜੀ? ਬਜ਼ੁਰਗ ਕਹਿੰਦਾ ਜੀ ਬੋਲੋ ਹੈ ਨਾ। ਮੈਂ ਕਿਹਾ ਵੀ ਤੁਹਾਡੀ 20 ਖੇਤਾਂ ਦੀ, ਤੁਸੀਂ ਕਹਿੰਦੇ 20 ਕੁ ਖੇਤ ਅਸੀਂ ਕਣਕ ਦੇ ਬੀਜਣੇ ਹੁੰਦੇ ਆ। ਜੇ ਤੁਸੀਂ 20 ਖੇਤ ਬੀਜਣੇ ਆ, ਮੰਨ ਲਓ ਜੇ ਤੁਸੀਂ ਆਪਣਾ tractor 'ਤੇ ਸੁਪਰਸੀਡਰ ਨਾਲ ਵੀ ਬੀਜਦੇ ਆ, 2000 2200 ਰੁਪਇਆ ਲਗਭਗ ਸੁਪਰਸੀਡਰ ਵਾਲੇ ਲੈਂਦੇ ਆ ਬਿਜਾਈ ਹੈ ਨਾ। ਚਲੋ ਕਿਤੇ ਵੱਧ ਵੀ ਆ, 2500 ਵੀ ਆ, ਐਵਰੇਜ ਜ਼ਿਆਦਾਤਰ 2000 2200, ਇੰਨਾ ਕੁ 2200 ਰੁਪਇਆ ਚੱਲਦਾ। ਚਲੋ ਆਪਾਂ 2200 ਮੰਨ ਲੈਂਦੇ ਹਾਂ ਹੈ ਨਾ। ਅਤੇ ਉਹਦੇ ਵਿੱਚੋਂ ਅੱਧਾ ਖਰਚਾ ਤਾਂ ਬੀਜਣ ਵਾਲੇ ਦਾ ਵੀ ਆ ਜਾਂਦਾ, ਸਵਾ ਕੁ ਘੰਟਾ ਕਿੱਲੇ ਨੂੰ ਲੱਗ ਜਾਂਦਾ। ਕਈ ਕਹਿੰਦੇ ਅਸੀਂ ਅੱਧੇ ਘੰਟੇ 'ਚ ਵੀ ਬੀਜ ਲੈਂਦੇ ਹਾਂ, ਪਰ ਸਾਤੋਂ ਮੈਂ ਨਹੀਂ ਦੇਖਿਆ ਵੀ ਅੱਧੇ ਘੰਟੇ 'ਚ ਕਣਕ ਸੁਪਰਸੀਡਰ ਨਾਲ ਬੀਜ ਹੁੰਦੀ ਹੋਵੇ। ਤਾਂ ਸਵਾ ਘੰਟਾ ਬੜਾ ਵਧੀਆ ਲੱਗ ਜਾਂਦਾ ਬੀਜ ਪਾਉਣਾ। ਜੇ ਐਵਰੇਜ ਕੱਢੀਏ ਦਿਹਾੜੀ ਦੀ ਹੈ ਨਾ, ਤਾਂ ਸਵਾ ਘੰਟੇ ਤੋਂ ਵੀ ਡੇਢ ਘੰਟੇ ਦੀ ਆ ਜਾਂਦੀ ਆ। ਦਿਹਾੜੀ 'ਚ 5-6 ਕਿੱਲੇ ਬੀਜ ਹੁੰਦੇ ਆ ਸੁਪਰਸੀਡਰ ਨਾਲ, ਉਹ ਵੀ ਮਤਲਬ ਜੇ ਬੰਦਾ ਐਨ ਪੂਰਾ ਚੜ੍ਹ ਕੇ ਕਰੇ, ਅਤੇ ਜੇ ਰੁਕ ਕੇ ਕਿਤੇ ਰੋਟੀ ਖਾਣ ਲੱਗ ਪਿਆ, ਚਾਹ ਪੀਣ, ਮੈਂ ਕਹਿੰਦਾ 5-6 ਕਿੱਲੇ, 6 ਕਿੱਲੇ ਵੀ ਨਹੀਂ ਬੀਜ ਹੁੰਦੇ ਦਿਹਾੜੀ 'ਚ ਹੈ ਨਾ, ਜੇ ਦਿਨੇ ਦਿਨੇ ਬੀਜਣੇ ਹੋਣ। ਤਾਂ ਮੈਂ ਕਿਹਾ ਵੀ ਕੁੱਲ ਮਿਲਾ ਕੇ ਜੀ ਸਵਾ ਕੁ ਘੰਟਾ ਤੁਸੀਂ tractor ਦਾ ਲਾ ਲਓ ਤਾਂ ਐਵਰੇਜ 1000 ਦੇ ਨੇੜੇ ਦਾ ਤੇਲ ਖਾ ਜਾਣਾ tractor. 8 ਕੁ ਲੀਟਰ ਤਾਂ ਤੇਲ ਅੱਜ ਕੱਲ੍ਹ ਖਾ ਹੀ ਜਾਂਦਾ tractor ਘੰਟੇ ਦਾ ਸੁਪਰਸੀਡਰ 'ਤੇ। ਕੋਈ ਕਹਿ ਐਵੇਂ, ਜ਼ੋਰ tractor ਹੁਣ ਵੱਧ ਮਾਰਦੇ ਆ, ਪਰ ਤੇਲ ਵੀ ਵਧੀਆ ਖਾਂਦੇ ਆ। ਜੇ ਸਵਾ ਘੰਟਾ ਵੀ ਹੋਵੇ, ਚਲੋ ਤੁਸੀਂ 1000 ਦਾ ਤੇਲ ਹੀ ਲਾ ਲਓ ਕਿੱਲੇ ਦਾ, 1000 ਦਾ ਤੇਲ ਕਿੱਲੇ ਦਾ tractor ਖਾ ਗਿਆ ਤੁਹਾਡਾ। ਅਤੇ ਜੇ ਡਰਾਈਵਰ ਮਤਲਬ ਜੇ ਮੰਨ ਲਾ ਆਪਾਂ ਐਵਰੇਜ ਡਰਾਈਵਰ ਦੀ ਵੀ ਉੱਪਰ ਲਾਈਏ, ਬੰਦਾ ਵੀ ਕੋਈ ਚਲਾਊਗਾ ਉਹਨੂੰ ਹੈ ਨਾ, ਆਪ ਚਲਾ ਲਓ ਆਪਣੀ ਮਿਹਨਤ 'ਤੇ, ਆਪਣਾ ਕੰਮ ਛੱਡ ਕੇ ਕੋਈ ਵੀ, ਚੱਲ ਵੈਸੇ ਆਪਾਂ ਡਰਾਈਵਰ ਦਾ ਵੀ 100 ਰੁਪਇਆ ਲਾਵਾਂਗੇ ਵਿੱਚ ਹੈ ਨਾ।
1100 ਰੁਪਈਆ ਹੋ ਗਿਆ। ਤੇ ਇਹਦੇ ਵਿੱਚ ਆਪਾਂ tractor ਦੀ ਸਰਵਿਸ, ਕੋਈ ਭੰਨ ਤੋੜ, ਸੁਪਰਸੀਡਰ ਦੇ ਬਲੇਡ ਘਸਣੇ ਆ, ਉਹਦੀ ਰਿਪੇਅਰ ਹੋਣੀ, ਆਪਾਂ ਕੁਛ ਨਹੀਂ ਜੋੜਿਆ। ਇਹ ਉੱਦੇ ਸਾਹਮਣੇ ਜਿਹੜਾ ਆਪਣੇ ਖਰਚੇ ਆ, 1100 ਰੁਪਈਆ ਆ ਜਾਣਾ। ਤਾਂ ਬਚਿਆ ਕੀ? 1100। ਠੀਕ ਹੈ ਜੀ। ਮਤਲਬ ਜੇ ਤੁਸੀਂ ਆਪਣੇ ਨਾਲ ਬੀਜਦੇ ਆ ਤਾਂ ਤੁਸੀਂ 1100 ਰੁਪਈਆ ਬਚਾ ਲਓਗੇ, ਜੇ ਤੁਸੀਂ ਮੁੱਲ ਬਿਜਾਉਂਦੇ ਆ ਤਾਂ 2200 'ਚ ਬੀਜ ਹੋਣੀ ਆ। ਤੇ ਹੁਣ ਉਹਨਾਂ ਦੇ 20 ਕਿੱਲੇ ਸੀ, 20 ਕਿੱਲਿਆਂ ਨੂੰ ਬੀਜਣ ਲਈ ਲਾ ਲਓ 1100 ਦੇ ਹਿਸਾਬ ਨਾਲ ਕਿੰਨੇ ਬਣ ਗਏ? 22,000 ਰੁਪਈਆ ਬਣ ਗਿਆ। 22,000 ਰੁਪਈਆ ਜੇ ਉਹ 10 ਸਾਲ ਵੀ ਕਣਕ ਮੁੱਲ ਬਿਜਾਉਂਦੇ ਆ ਤਾਂ 22,000 ਇੱਕ ਸਾਲ ਦਾ ਹੋਇਆ, 2,20,000 ਰੁਪਈਆ 10 ਸਾਲਾਂ ਦਾ ਤੁਹਾਡਾ ਬਣਨਾ। ਸਮੇਂ ਦੇ ਹਿਸਾਬ ਨਾਲ ਅੱਜ 2200 ਆ, ਫਿਰ 3000 ਵੀ ਹੋਣਾ, 4000 ਵੀ ਹੋਣਾ, ਉਸ ਹਿਸਾਬ ਨਾਲ ਚਲੋ ਫਸਲ ਦਾ ਰੇਟ ਵੀ ਵਧਣਾ, ਹਰੇਕ ਚੀਜ਼ ਮਹਿੰਗੀ ਹੋਣੀ ਆ ਤਾਂ ਉਹਦੇ ਹਿਸਾਬ ਨਾਲ ਵਧਣਾ। ਆਪਾਂ ਐਵਰੇਜ ਲਾ ਲੈਂਦੇ ਹਾਂ ਅੱਜ ਦੇ ਹਿਸਾਬ ਨਾਲ, ਤੇ ਜੇ ਕੱਲ੍ਹ ਨੂੰ ਰੇਟ ਵੱਧਦਾ ਤਾਂ ਉਸ ਹਿਸਾਬ ਨਾਲ ਫਸਲ ਦੀ ਆਮਦਨ ਵੀ ਵਧੂਗੀ ਬੰਦੇ ਦੀ। ਤਾਂ 10 ਸਾਲਾਂ ਦੇ ਵਿੱਚ 2,20,000 ਰੁਪਈਆ ਤੁਸੀਂ ਦੂਜਾ ਕੀਤਾ ਮੁੱਲ ਬਿਜਾਉਂਦੇ ਆ ਜੇ ਤੁਹਾਡਾ। ਤੇ ਜੇ ਤੁਸੀਂ tractor ਮੁੱਲ ਲੈਂਦੇ ਆ ਤੇ ਹੁਣ ਸੁਪਰਸੀਡਰ ਲੈਂਦੇ ਆ, ਘੱਟੋ ਘੱਟ 10 ਲੱਖ ਦਾ tractor ਆਉਣਾ ਤੇ 2-2.5 ਲੱਖ ਦਾ, 2.5 ਲੱਖ ਦਾ ਸੁਪਰਸੀਡਰ, 12.5 ਲੱਖ ਰੁਪਈਆ। ਜੇ 10% ਵੀ ਵਿਆਜ ਲਾ ਲਓਗੇ ਤਾਂ 12, 12.5 ਲੱਖ ਰੁਪਏ ਦਾ 10% ਲਾ ਲਓ ਤਾਂ 1,20,000 ਰੁਪਇਆ ਸਾਲ ਦਾ ਵਿਆਜ ਬਣਦਾ। ਤੁਸੀਂ 1 ਲੱਖ 20 ਵੀ ਛੱਡ ਦਿਓ, ਲੱਖੇ ਰੱਖੋ, ਬਣਦਾ ਇੱਕ ਵੀਹ ਆ, ਪਰ ਫਿਰ ਵੀ ਇੱਕ ਬਾਈ ਬਣਦਾ, ਪਰ ਆਪਾਂ ਲੱਖੇ ਰੱਖਦੇ ਹਾਂ, ਲੱਖ ਰੁਪਇਆ ਸਾਲ ਦਾ ਉਹਨਾਂ ਨੂੰ ਵਿਆਜ ਪੈਂਦਾ। ਤੇ 10 ਸਾਲਾਂ 'ਚ ਕਿੰਨਾ ਵਿਆਜ ਪੈ ਗਿਆ? 10 ਲੱਖ ਰੁਪਈਆ। ਤੇ ਜੇ ਉਹ ਮੁੱਲ ਬਿਜਾਉਂਦੇ ਆ, ਕਿੰਨੇ 'ਚ ਬੀਜ ਹੁੰਦੀ ਆ? 2,20,000 'ਚ। ਠੀਕ ਆ। ਤੇ ਦੂਜੇ ਪਾਸੇ 10 ਸਾਲਾਂ ਬਾਅਦ ਇਹੀ tractor ਤੇ ਇਹ ਸੁਪਰਸੀਡਰ ਦੀ ਕੀ ਕੀਮਤ ਰਹਿ ਜਾਣੀ ਆ, ਇਹ ਤੁਸੀਂ ਆਪ ਅੰਦਾਜ਼ਾ ਲਾ ਲਓ। ਉਹੀ 10 ਸਾਲਾਂ ਬਾਅਦ ਇਹ ਜੇ ਮਤਲਬ ਇਹ ਕੀਮਤ ਇੱਥੇ ਹੀ ਰੁਕ ਜਾਏ, ਕਿਉਂਕਿ 10 ਸਾਲਾਂ ਬਾਅਦ tractor ਮਹਿੰਗੇ ਹੋ ਜਾਣੇ ਆ, ਹਰ ਚੀਜ਼ ਮਹਿੰਗੀ ਹੋ ਜਾਣੀ, ਉਹਦੇ ਹਿਸਾਬ ਨਾਲ ਇਹਦੀ ਪੁਰਾਣੇ ਦੀ ਕੀਮਤ ਰਹਿ ਜੂ। ਜੇ ਮੰਨ ਲਓ ਕਹਿ ਲਓ ਵੀ 10 ਸਾਲ ਬਾਅਦ ਇੱਥੇ ਕੀਮਤ ਰੁਕ ਜਾਏ, 10 ਲੱਖ ਦਾ ਹੀ tractor ਹੋਵੇ, ਤਾਂ ਇਹ ਪੁਰਾਣਾ ਜਿਹੜਾ ਹੈ 10 ਸਾਲ ਪੁਰਾਣੀ ਚੀਜ਼, 2 ਕੁ ਲੱਖ ਦਾ tractor ਰਹਿ ਜਾਣਾ, 70-80 ਹਜ਼ਾਰ ਦਾ ਆਹ ਰਹਿ ਜਾਣਾ ਸੁਪਰਸੀਡਰ, 2.75, ਤੁਸੀਂ 3 ਲੱਖ ਦੀਆਂ ਦੋ ਚੀਜ਼ਾਂ ਰੱਖ ਲਓ ਵੀ ਦੋ ਚੀਜ਼ਾਂ 3 ਲੱਖ ਦੀਆਂ ਰਹਿ ਜਾਣੀਆਂ, ਠੀਕ ਹੈ। ਤੇ ਦੂਜੇ ਪਾਸੇ ਜੇ ਇਹ ਹੁਣ ਵਿਆਜੂ 12 ਲੱਖ, 12.5 ਲੱਖ ਲਾ ਕੇ ਲੋਨ 'ਤੇ tractor ਲੈ ਲੈਂਦੇ ਆ, ਤੇ ਜਦ ਤੱਕ ਇਹਨਾਂ ਨੂੰ ਇਹ 15 ਲੱਖ 'ਚ ਪੈਣਾ, ਵਿੱਚੇ ਵਿਆਜ ਵਿਊਜ ਪਾ ਕੇ, ਹੈ ਨਾ, ਜਦ ਤੱਕ ਨਹੀਂ ਲੋਨ ਲਾਹੁਣਾ, 15 ਲੱਖ 'ਚ ਪੈਣਾ, ਤੇ 10 ਸਾਲ ਬਾਅਦ ਇਹ ਕੀਮਤ ਰਹਿ ਜਾਣੀ ਇਹਦੀ 3 ਲੱਖ ਰੁਪਇਆ। ਤੇ ਦੂਜੇ ਪਾਸੇ ਜੇ ਮੁੱਲ ਬਿਜਾਉਂਦੇ ਆ ਤਾਂ 10 ਸਾਲਾਂ 'ਚ 2,20,000 ਦੇ ਵਿੱਚ ਇਹਨੀ ਮਤਲਬ ਸਾਰੀ ਕਣਕ ਬੀਜ ਹੁੰਦੀ ਆ। ਤੇ ਆਪ ਹਿਸਾਬ ਲਾ ਕੇ ਦੇਖ ਲਓ ਵੀ 15 ਦੇ ਵਿੱਚੋਂ 3 ਲੱਖ ਦਾ ਜੇ ਇਹ ਰਹਿ ਗਿਆ ਤਾਂ 12 ਲੱਖ ਰੁਪਏ ਦਾ ਇਹਨਾਂ ਨੂੰ ਘਾਟਾ ਆ। 12, ਚਲੋ 12 ਕਾਹਨੂੰ, 2,20,000 ਇਹ ਕੱਢ ਲਓ, ਤੇ ਫਿਰ ਵੀ ਇਹਨਾਂ ਨੂੰ 10 ਲੱਖ ਰੁਪਏ ਦਾ ਘਾਟਾ ਆ, 10 ਲੱਖ ਰੁਪਏ ਇਹਨਾਂ ਦਾ ਘਟਦਾ ਆ ਜੇ ਇਹ ਲੋਨ 'ਤੇ ਲੈ ਕੇ tractor ਆਪਣਾ ਲੈਂਦੇ ਆ, ਬੀਜਦੇ ਆ ਅਤੇ ਇੱਕ ਦੂਜੇ ਪਾਸੇ ਇਹ ਮੁੱਲ ਵਜਾਉਂਦੇ ਆ। ਬਾਕੀ ਮੈਂ ਕੋਈ ਐਡਾ ਜਿਹਨੂੰ ਕਹਿ ਦਿੰਦੇ ਨੇ ਨਾ RBI 'ਚ ਨਹੀਂ ਲੱਗਾ ਹੈ ਬੈਂਕਾਂ ਦੀਆਂ, ਐਵੇਂ ਕੋਈ ਨਿੱਕੀ ਨਿੱਕੀ ਗੱਲ ਦੀ ਨੁਕਤਾਚੀਨੀ ਨਾ ਕੱਢਿਓ, ਕਿਉਂਕਿ ਮੈਂ ਕੋਈ ਬਾਹਲਾ ਬਰੀਕੀ ਨਹੀਂ, ਮੈਂ ਮੋਟਾ ਮੋਟਾ ਸਿੱਧਾ ਤੁਹਾਨੂੰ ਸਮਝਾ ਤਾ। ਇੰਨੀ ਕੁ ਅਕਲ ਸਾਰਿਆਂ ਨੂੰ ਹੈਗੀ ਆ ਆਪਣਾ ਹਿਸਾਬ ਕਿਤਾਬ ਲਾਉਣ ਜੋਗੇ। ਇੰਨਾ ਸਾਡਾ ਪੰਜਾਬ ਹੁਣ ਅਨਪੜ੍ਹ ਨਹੀਂ ਰਿਹਾ ਜਿੱਦਾਂ ਅੱਗੇ ਸੋਚਦੇ ਹੁੰਦੇ ਸੀਗੇ, ਹੈ ਨਾ। ਅਤੇ ਬਾਕੀ ਮੈਨੂੰ ਲੱਗਾ ਯਾਰ ਇਹ ਵੀਡੀਓ ਮੈਂ ਪਾ ਦਿੰਦਾ। ਅਤੇ ਫਿਰ ਜਾਣੀ ਅੱਧੇ ਗੱਲਾਂ ਕਰਦੇ ਕਰਦੇ ਤਾਂ ਉਹ ਬਜ਼ੁਰਗ ਦੀ ਮੈਂ ਕਿਹਾ ਵੀ ਤੁਸੀਂ ਮੰਨ ਲਓ ਸੋਚ ਲਓ, ਉਹ ਬਜ਼ੁਰਗ ਨੇ ਨਾ ਮੇਰੇ ਹਾਲੇ ਮੂੰਹ 'ਚ ਹੀ ਗੱਲ ਸੀਗੀ, ਉਹਦੇ ਪਹਿਲੇ ਮੈਂ ਕਹਿ ਦਿੱਤਾ ਬਜ਼ੁਰਗ ਨੇ ਮੈਨੂੰ, ਕਹਿੰਦਾ ਪੁੱਤਰਾ ਮੈਂ ਤਾਂ ਅੱਗੇ ਇਹੀ ਗੱਲ ਕਰਦਾ ਸੀ ਘਰ। ਕਈ ਵਾਰੀ ਇੱਦਾਂ ਹੁੰਦੀ ਵੀ ਇਹ ਬਜ਼ੁਰਗ ਜਿਹੜੇ ਹੰਢੇ ਹੋ ਸਾਰੀ ਉਮਰ ਕੱਢੀ ਹੁੰਦੀ ਆ, ਉਹ ਸ਼ਾਇਦ ਆਪਣੇ ਮੁੰਡੇ ਨੂੰ ਕਹਿੰਦਾ ਵੀ ਹੋਊਗਾ ਵੀ ਤੂੰ ਨਾ ਲੈ, ਆਪਾਂ ਇੱਦਾਂ ਬੁੱਤਾ ਲਾ ਲੈਣੇ। ਉਹ ਅੱਗੇ ਇੰਨੇ ਚਿਰ ਦਾ ਲਾਉਂਦਾ ਹੀ ਆਇਆ, ਹੈ ਨਾ, 4 ਕੁ ਸਾਲ ਹੋਏ ਆ ਕਹਿੰਦਾ ਮਹਿੰਦਰਾ ਲਏ ਨੂੰ, ਨਵਾਂ tractor ਹੈ ਕਹਿੰਦਾ ਮੇਰਾ, ਮਤਲਬ ਕੋਈ ਪੈਸਾ ਲੱਗਣੇ ਵਾਲਾ ਨਹੀਂ। ਯਾਨੀ ਕਿ ਬਜ਼ੁਰਗ ਨੂੰ ਉਹ tractor 'ਤੇ ਆਪਣੇ 'ਤੇ ਬੜਾ ਮਾਣ ਜਿਹਾ ਸੀ। ਅਤੇ ਹੁਣ ਸ਼ਾਇਦ ਮੁੰਡਾ ਜਵਾਨ ਹੋ ਗਿਆ ਅਤੇ ਉਹਨੂੰ ਲੱਗਾ ਵੀ ਇਹ ਮੈਂ ਇਹ tractor ਨਾਲ ਨਹੀਂ ਖੇਤੀ ਕਰ ਸਕਦਾ, ਹੈ ਨਾ। ਪਰ ਇਹ tractor ਸਾਡੇ ਨਾ, ਮੈਂ ਸ਼ੌਂਕ ਨੂੰ ਨਹੀਂ ਕਿਸੇ ਦੇ ਨੂੰ ਰੋਕਦਾ, ਫਿਰ ਵਿੱਚ ਕਈ ਵਾਰੀ ਨਾ ਗਿਆਨ ਦੇਣ ਆ ਜਾਂਦੇ ਬੰਦੇ। ਮੈਂ ਕਹਿੰਦਾ ਜੇ ਕੋਲ ਪੈਸੇ ਆ ਉਹ ਸ਼ੌਂਕ ਰੱਜ ਕੇ ਪੂਰਾ ਕਰੇ, ਭਾਵੇਂ ਖੇਤੀ ਵਾਲੇ tractor ਅੱਡ, ਭਾਵੇਂ ਨਵਾਂ tractor ਕਢਾ ਕੇ ਉੱਤੇ 50 ਲੱਖ ਲਾ ਦੇ, ਉਹ ਦੁਖਦਾ ਨਹੀਂ, ਉਹ ਸੋਹਣਾ ਲੱਗਦਾ। ਮੈਂ ਕਹਿੰਦਾ ਮੈਨੂੰ ਵੀ ਸੋਹਣਾ ਲੱਗਦਾ, ਉਹ ਤੋਂ ਰੁਪਈਏ ਯਾਰ ਲਾਵੇ, ਐਡੀ ਕਿਹੜੀ ਗੱਲ ਆ। ਜੇ ਬੰਦੇ ਨੇ ਆਪਣੀ ਜ਼ਿੰਦਗੀ 'ਚ ਸ਼ੌਂਕ ਹੀ ਨਾ ਪੂਰਾ ਕੀਤਾ ਤਾਂ ਉਹ ਬੰਦਾ ਹੀ ਜ਼ਿੰਦਗੀ 'ਚ ਮੇਰੇ ਹਿਸਾਬ ਨਾਲ ਆਇਆ ਹੀ ਨਹੀਂ, ਮੈਂ ਤਾਂ ਇਹ ਮੰਨਦਾ। ਮੰਨ ਲਓ ਜੇ ਬੰਦੇ ਸਾਡੇ ਕੋਲ, ਮੈਂ ਜਾਣਦਾ ਕਈਆਂ ਨੂੰ ਵੀ ਜਿਹਨੀ ਸਿਰਫ ਖੇਤੀ ਲਈ ਨਹੀਂ, ਸ਼ੌਂਕ ਲਈ ਰੱਖੇ ਹੋਏ tractor. ਅਤੇ ਉਹ ਸਾਈ ਜਦੋਂ ਬਜ਼ੁਰਗ ਨਾਲ ਇਹ ਗੱਲ ਮੈਂ ਕੀਤੀ ਤਾਂ ਬਜ਼ੁਰਗ ਨੂੰ ਮੈਂ ਉਹ ਸਾਈ ਮੈਂ ਕਿਹਾ ਵੀ ਦੇਖ ਲੈ, ਮੈਂ ਮੁੰਡਾ ਵੀ ਕੋਲੇ ਬੈਠਾ ਸੀ, ਮੈਂ ਕਿਹਾ ਸੱਚਾਈ ਆ ਇਹ, ਇਹੀ 10 ਲੱਖ ਨਾਲ ਮੈਂ ਕਿਹਾ ਤੈਨੂੰ ਹੁਣ ਲੱਗਦਾ ਵੀ ਇਹ ਮੈਂ ਮਤਲਬ ਨਹੀਂ ਮੈਂ ਤਾਂ ਨਵਾਂ ਲੈਣਾ ਆ, ਮੈਂ ਖੇਤੀ ਐਂ ਕਰਨੀ ਉਹ ਕਰਨੀ। ਜੇ ਤੇਰੇ ਮਨ 'ਚ ਹੈਗਾ ਆ ਵੀ ਤੂੰ ਖੇਤੀ ਵੱਡੀ ਕਰਨੀ ਆ, ਕੋਈ ਨਹੀਂ ਕਰ ਲਾ, ਪਹਿਲਾਂ ਲੈ ਲਾ ਜ਼ਮੀਨ। Tractor ਲੈਣ ਨੂੰ ਕੀ ਹੈ, ਜਿਹੜੀ ਚੀਜ਼ ਏਜੰਸੀਆਂ 'ਚ ਖੜ੍ਹੀ ਆ ਉਹ ਤਾਂ ਜਿੱਦਣ ਮਰਜ਼ੀ ਜਾ ਕੇ ਲੈ ਆਓ। ਸੁਪਰਸੀਡਰ ਇਹ ਵੀ ਜਿੱਦਣ ਮਰਜ਼ੀ ਲੈ ਆਓ, ਇਹ ਤਾਂ ਹੈ ਨਹੀਂ ਵੀ ਅੱਜ ਤੋਂ ਬਾਅਦ ਇਹ ਬੰਦ ਹੋ ਜਾਣੇ ਆ। ਹਾਂ, ਜ਼ਮੀਨਾਂ ਠੇਕੇ 'ਤੇ ਬਹੁਤ ਔਖੀਆਂ ਮਿਲਦੀਆਂ। ਜੇ ਤੇਰੇ ਮਨ 'ਚ ਆ ਵੀ ਤੂੰ ਗਾਹਾਂ ਵੱਡੀ ਖੇਤੀ ਕਰਨੀ ਆ, ਤੂੰ ਪਹਿਲਾਂ ਲੈ ਲਾ ਜ਼ਮੀਨ, ਕੋਈ ਗੱਲ ਨਹੀਂ, ਜਿੱਦਾਂ ਤੈਨੂੰ ਲੱਗੂਗਾ ਵੀ ਹਾਂ ਲੈ ਲਈ ਆ, ਫਿਰ ਵੀ ਤੇਰਾ ਸਰੀ ਜਾਣਾ। ਫਿਰ ਵੀ ਤੂੰ ਸਾਲ 2 ਸਾਲ ਇਹ tractor ਨਾਲ ਵਾਹ ਵਾਹੀ ਕਰਕੇ ਤਾਂ ਆਪਣੇ ਜਦੋਂ ਉਹ 'ਚੋਂ ਪੈਸੇ ਆਊਗੇ ਆਮਦਨ, ਤੂੰ ਵੱਡਾ ਲੈ ਲਈ tractor, ਕਿੱਡੀ ਕੁ ਗੱਲ ਆ, ਨਾ।
ਹੁਣ ਕੀ ਫਾਇਦਾ ਆ, ਹੁਣ ਤਾਂ ਜੋ ਹੋਣਾ ਹੋਇਆ ਆ ਉਹਦਾ।
ਚਲੋ ਮੁੰਡਾ ਵੀ ਸਮਝ ਗਿਆ, ਹੁਣ ਮੈਨੂੰ ਨਹੀਂ ਪਤਾ ਵੀ ਮੇਰੇ ਸਾਹਮਣੇ ਸਾਹਮਣੇ ਉਹ ਚਲੋ ਹਾਮੀ ਭਰ ਗਿਆ ਅਤੇ ਸਾਈ ਜਾਣੀ ਮੈਂ ਉਹਦੀ ਮੋੜ ਦਿੱਤੀ 10,000 ਰੁਪਈਆ। ਜਿਹੜਾ ਜਿਹੜਾ ਮੇਰੀ ਗੱਲ ਨਾਲ ਸਹਿਮਤ ਆ, ਜਿਹਨੂੰ ਲੱਗਦਾ ਵੀ ਹਾਂ ਇੱਦਾਂ ਸਹੀ ਆ, ਤਾਂ ਜ਼ਰੂਰ ਕਮੈਂਟ ਕਰਿਓ, ਹੈ ਨਾ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਫੇਸਬੁੱਕ 'ਤੇ ਦੇਖਦੇ ਆ ਤਾਂ ਫੋਲੋ ਕਰ ਲਿਓ ਚੈਨਲ ਨੂੰ। ਧੰਨਵਾਦ ਜੀ।